ਜੇ ਤਾਂ ਤੁਹਾਡਾ ਕੰਮ ਬਣੂ ਤਾਂ ਤਾਂ ਤੁਹਾਨੂੰ ਹਾਂ ਹੋਊਗੀ, ਜੇ ਨਹੀਂ ਬਣੂਗਾ ਫਿਰ ਪੱਕੀ ਨਾ ਹੋਊਗੀ। ਜਦੋਂ ਇੱਥੋਂ ਨਾ ਹੋਊਗੀ, ਫਿਰ ਜਿੱਥੇ ਮਰਜ਼ੀ ਧੱਕੇ ਖਾਈ ਜਾਇਓ, ਫਿਰ ਕੰਮ ਜਮਾ ਨਹੀਂ ਬਣਨਾ। ਪੱਕੀ ਗੱਲ ਹੈ ਇਹ ਭੈਣੇ?
ਜੀ, ਤੁਸੀਂ ਬਿਲਕੁਲ ਸਹੀ ਆਖਿਆ। ਜੇ ਹਾਂ ਤਾਂ ਹਾਂ, ਨਹੀਂ ਤਾਂ ਆਪਾਂ ਨਾ ਕਰ ਦੇਣੀ ਹੈ।
ਤੇ ਮੇਰੀ ਬੈਕ ਸਾਈਡ ਆ ਗਿਆ ਹੋਮਲੈਂਡ। ਹੁਣ ਹੋਮਲੈਂਡ ਦੇ ਸਾਹਮਣੇ ਆ ਗਿਆ ਦਫ਼ਤਰ CIC। ਇੱਥੋਂ ਲਵਾ ਸਕਦੇ ਹੋ ਤੁਸੀਂ ਯੂਕੇ ਦਾ ਵੀਜ਼ਾ। 8-10 ਸਾਲ ਦਾ ਗੈਪ ਵੀ ਚੱਲੂਗਾ। ਬਾਕੀ ਗੱਲਾਂ ਅੰਦਰ ਕਰਦੇ ਆ ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਉਹ ਸਾਥੀਆਂ ਨੂੰ ਜ਼ਰੂਰ ਭੇਜ ਦਿਓ ਜੋ ਯੂਕੇ ਦਾ ਵੀਜ਼ਾ ਲਵਾਉਣਾ ਚਾਹੁੰਦੇ ਆ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਭੈਣੇ, ਕਿੰਨੇ ਸਾਲ ਦਾ ਗੈਪ ਚੱਲ ਜੂਗਾ?
10 ਤੋਂ 12 ਸਾਲਾਂ ਦਾ ਗੈਪ ਚੱਲੂਗਾ ਜੀ, ਜਿਹੜੇ ਬੱਚੇ ਇੰਗਲੈਂਡ ਨੂੰ ਜਾਣਾ ਚਾਹੁੰਦੇ ਆ।
ਪੈਸੇ ਸਾਰੇ ਹੀ ਬਾਅਦ ਚ?
ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ।
ਜੇ ਭੈਣੇ ਕਿਸੇ ਲਈ ਪੈਸਾ ਨਾ ਹੋਵੇ, ਲੋਨ ਕਰਵਾ ਦੋਗੇ?
ਬਿਲਕੁਲ ਕਰਾਵਾਂਗੇ। ਕੋਈ ਵੀ ਲੱਖਾਂ ਦੀ ਪੇਮੈਂਟ ਲੋਨ ਵਾਸਤੇ ਦੇਣ ਦੀ ਲੋੜ ਨਹੀਂ ਹੈ। ਕਿਉਂ? ਕਿਉਂਕਿ CIC ਤੁਹਾਡੇ ਵਾਸਤੇ ਲੈ ਕੇ ਆ ਗਿਆ ਹੈ ਲੋਨ, ਉਹ ਵੀ ਫ੍ਰੀ ਆਫ ਕੋਸਟ।
ਯੂਕੇ ਤੋਂ ਬਿਨਾਂ ਹੋਰ ਕਿਹੜੇ ਕਿਹੜੇ ਦੇਸ਼ਾਂ ਦਾ ਵੀਜ਼ਾ ਲਵਾ ਦੋਗੇ ਭੈਣੇ?
ਆਪਣੇ ਕੋਲ ਜਰਮਨੀ ਦਾ, ਆਸਟ੍ਰੇਲੀਆ ਦਾ, ਨਿਊਜ਼ੀਲੈਂਡ ਦਾ, ਫਿਨਲੈਂਡ ਦਾ, ਸਾਈਪਰਸ ਦਾ ਸਾਰੇ ਵੀਜ਼ਾ ਅਵੇਲੇਬਲ ਹੈ। ਤੁਸੀਂ ਸਾਨੂੰ ਕਾਲ ਕਰਕੇ ਦਿੱਤੇ ਗਏ ਨੰਬਰਾਂ ਤੇ ਦੱਸ ਸਕਦੇ ਹੋ ਕਿ ਹਾਂਜੀ, ਤੁਹਾਡੀ ਕੀ ਫਾਈਲ ਹੈ। ਜੇ ਤੁਹਾਡੀ ਫਾਈਲ ਐਲੀਜੀਬਲ ਹੋਗੀ ਸਰਪੰਚ ਸਾਹਿਬ, ਤਾਂ ਹੀ ਇੱਥੇ ਫਾਈਲ ਲਿੱਤੀ ਜਾਊਗੀ, ਅਦਰਵਾਈਜ਼ ਫਾਈਲ ਨਹੀਂ ਲਿੱਤੀ ਜਾਊਗੀ ਜੀ।
ਯੂਕੇ ਦਾ ਕਿੰਨਾ ਖਰਚਾ ਆਜੂ ਭੈਣੇ?
ਮਾਤਰ 10 ਤੋਂ 12 ਲੱਖ, ਜਿਹਦੇ ਚ ਹਰ ਇੱਕ ਐਕਸਪੈਂਸ ਤੁਹਾਡਾ ਜਿਹੜਾ ਹੈਗਾ ਇਨਕਲੂਡ ਹੈ ਜੀ।
ਇੱਕ ਦਫ਼ਤਰ ਤਾਂ ਹੈਗਾ ਸ੍ਰੀ ਮਾਛੀਵਾੜਾ ਸਾਹਿਬ ਵਿਖੇ, ਦੂਜਾ ਦਫ਼ਤਰ ਹੋਮਲੈਂਡ ਦੇ ਬਿਲਕੁਲ ਸਾਹਮਣੇ ਮੋਹਾਲੀ 'ਚ ਹੈਗਾ।